तीरथ शब्द विचार अंतर ज्ञान है तीरथ नामण जाओ तीरथ नाम है तीरथ शब्द विचार अंतर ज्ञान है ਗੁਰ ਗਿਆਨ ਸਾਚਾ ਤਾਂ ਨਦੀਰਥ ਦਾਸ ਪੁਰਬ ਸਦਾ ਦਾ ਸਾਹਾਰਾ ਹਉ ਨਾਮ ਹਰਿ ਕਾ ਸਦਾ ਜਾਜਉ ਦੇਹ ਪ੍ਰਭ ਤਰਣੀ ਤਰਾ ਸੰਸਾਰ ਰੋਗੀ ਨਾਮਦਾਰੂ ਮੈਲ ਲੱਗਾਇ ਸਚ ਬਿਨਾ ਗੁਰਵਾਕ ਨਿਰਮਲ ਸਦਾ ਚਾਨਣ ਨਿਤ ਸਾਜ ਦੀਰਜ ਮੱਜਨਾ ਸਾਜ ਨਾਲ ਲੱਗਾਇ ਮੈਲ ਕਿਆ ਮਲਤ ਹੋਈ ਐ ਗੁਣ ਹੈ ਹਾਰ ਭਰੋਏ ਕਿਸ ਕਉ ਰੋਈਐ ਵਿਚਾਰ ਮਾਰੇ ਤਰੈ ਤਾਰੇ ਉਲਟ ਜੋ ਨਾ ਆਵੈ ਆਪ ਬਾਰਸ ਪਰਮ ਧਿਆਨੀ ਸਾਜ ਸਾਚੇ ਪਾਵੈ ਆਨੰਦ ਅਨੰਦਨ ਹਰਖ ਸਾਜਾ ਦੁਖ ਕੇ ਲੈ ਵੇਖ ਪਰ ਹਾਰੇ ਸੱਚੇ ਨਾਮ ਪਾਇਆ ਗੁਰ ਦੇਖਾਇਆ ਮੈਲ ਨਾਹੀ ਸੱਚ ਮਨੇ ਸੰਗਤ ਮੀਤ ਮੇਲਾਬ ਪੂਰਾ ਨਾਮ ਢਾਵੇ ਗਾਵੇ ਗਾਵਣ ਹਾਰ ਸ਼ਬਦ ਸੁਹਾਵਣ ਸਾਲਾ ਹੈ ਸਾਜੇ ਮਨ ਸਤ ਗੁਰ ਪੁੰਨ দান ਦਇਆ ਮਤੇ ਫਿਰ ਸੰਗ ਭਾਵੈ ਸਹਿਜ ਨਾਵੈ ਵੇਣੀ ਦਾ ਸੰਗਮ ਸਾਤ ਸਤੇ ਆਰਾਧੇ ਕੰਕਾਰ ਸਾਜਾ ਨੇਤ ਦੇ ਚੜ੍ਹੇ ਸਵਾਇਆ ਗਾਤ ਸੰਗ ਮੀਤਾ ਸੰਤ ਸੰਗਤ ਕਰ ਨਦਰ ਮੇਲ ਮਿਲਾਇਆ ਕਹਿਣ ਕਹ ਸਭ ਕੋਏ ਕੇ ਵਡ ਆਖੀਐ ਹਉ ਮੂਰਖ ਨੀਜਿਆ ਜਾਣ ਸਮਝਾ ਸਾਖੀ ਐ ਸਾਚ ਗੁਰ ਕੀ ਸਾਖੀ ਅੰਮ੍ਰਿਤ ਬਾਖੀ ਤੇਤ ਮਨ ਮਾਨੇ ਆ ਮੇਰਾ ਕੂਜ ਕਰ ਹੈ ਆਵੇ ਬਿਖਲਾ ਦੇ ਸ਼ਬਦ ਸਚੈ ਗੁਰ ਮੇਰਾ ਆਖਣ ਤੋੜ ਨ ਭਗਤ ਪੰਡਾਰੀ

ਨਾਨਕ ਸਾਚ ਗਹਿ ਬੇਨੰਤੀ ਮਨ ਮੰਨ ਜਾਏ ਸਾਚ ਸੋਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ